ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਵਿਸ਼ਾ ਹੈ ਪੰਜਾਬੀ ਵਿਆਕਰਣ ਦਾ ਬਹੁਤ ਹੀ ਮਹੱਤਵਪੂਰਨ ਵਿਸ਼ਾ ਹੈ ਵਾਕਬੋਧ, ਤੇ ਸਾਡਾ ਭਾਗ ਇਹ ਬਾਰ੍ਹਵਾਂ ਚੱਲਦਾ ਹੈ। ਇਹ ਮਤਲਬ ਕਿ ਵਾਕਬੋਧ ਜਿਹੜੀ ਸੀਗੀ ਗਿਆਰਾਂ ਜਿਹੜੀ ਸੀਗੀ, ਉਸ ਦੇ ਨਾਲ ਹੀ ਇਹ ਸੰਬੰਧਿਤ। ਗਿਆਰਾਂ ਮੇਰੀ ਜਿਹੜੀ ਸੀਗੀ ਵੀਡੀਓ ਕਾਫੀ ਜ਼ਿਆਦਾ ਲੰਬੀ ਹੋਣ ਕਰਕੇ ਮਤਲਬ ਕਿ ਮੈਂ ਭਾਗ ਭਾਗਾਂ ਵਿੱਚ ਇਹ ਡਿਵਾਈਡ ਕੀਤੀ ਹੈ, ਵੰਡ ਇਹਨਾਂ ਦੀ ਕੀਤੀ ਹੈ। ਤੇ ਅੱਜ ਦਾ ਮੇਰਾ ਜਿਹੜਾ ਵਿਸ਼ਾ ਹੈ ਵਾਕਬੋਧ, ਪੰਜਾਬੀ ਵਿਆਕਰਣ ਦਾ ਵਿਸ਼ਾ ਵਾਕਬੋਧ, ਤੇ ਭਾਗ ਮੇਰਾ ਚੱਲਦਾ ਹੈ ਬਾਰਾਂ। ਹਾਂਜੀ, ਮੈਂ ਛੋਟੇ ਬੱਚੇ ਦੀ ਆਹ ਕਿਤਾਬ ਲਈ ਹੈ, ਜਿਸ ਦੇ ਵਿੱਚ ਤੁਹਾਨੂੰ ਵਾਕਬੋਧ ਬਾਰੇ ਇਹ ਮੈਂ ਦੱਸਾਂਗੀ ਕਿ ਅੱਜ ਦਾ ਸਾਡਾ ਜਿਹੜਾ ਵਿਸ਼ਾ ਹੈ ਵਾਕਬੋਧ, ਠੀਕ ਹੈ। ਆ ਮੈਂ ਸਾਰਾ ਜਿਹੜਾ ਸੀਗਾ ਇਹ ਵਾਕ ਵਾਕ ਵਿਉਂਤ ਜਿਹੜਾ ਸੀਗਾ, ਇੱਥੇ ਤੱਕ ਮੈਂ ਵੀਡੀਓ ਜਿਹੜੀ ਸੀਗੀ ਮੇਰੀ ਗਿਆਰਾਂ, ਉਹਦੇ ਵਿੱਚ ਮੈਂ ਕਰਵਾ ਚੁੱਕੀ ਹਾਂ। ਤੇ ਤੁਸੀਂ ਮੇਰਾ ਭਾਗ ਗਿਆਰਾਂ ਦੇਖੋਗੇ ਤੇ ਫਿਰ ਹੀ ਤੁਹਾਨੂੰ ਬਾਰਾਂ ਜਿਹੜਾ ਹੈ ਉਹ ਸਮਝ ਲੱਗੇਗੀ। ਤੁਸੀਂ ਪਲੀਜ਼ ਮੇਰੀ ਇਸ ਵੀਡੀਓ ਤੋਂ ਪਹਿਲਾਂ ਮੇਰਾ ਜਿਹੜਾ ਭਾਗ ਗਿਆਰਾਂ ਹੈ ਵਾਕਬੋਧ, ਉਸ ਨੂੰ ਜ਼ਰੂਰ ਦੇਖਿਓ, ਠੀਕ ਹੈ। ਇਹ ਮੇਰੀ ਲੜੀ ਦਰ ਲੜੀ ਇਹ ਵੀਡੀਓ ਬਣੇਗੀ, ਠੀਕ ਹੈ। ਹਾਂਜੀ, ਇਹ ਅੱਜ ਦਾ ਜਿਹੜਾ ਹੈਗਾ ਆ ਉਹ ਵਿਸ਼ਾ ਹੈਗਾ ਵਾਕਬੋਧ, ਠੀਕ ਹੈ। ਤੇ ਪੰਜਾਬੀ ਜਿਹੜੀ ਵਿਆਕਰਣ ਸੀਗਾ, ਵਿਆਕਰਣ ਦੀ ਮੈਂ ਵੀਡੀਓ ਬਣਾਈ ਸੀਗੀ ਛੇ, ਉਹਦੇ ਵਿੱਚ ਚਾਰ ਭਾਗ ਸੀਗੇ: ਧੁਨੀਆਂ, ਅਰਥਬੋਧ ਤੇ ਧੁਨੀਆਂ, ਸ਼ਬਦਬੋਧ, ਅਰਥਬੋਧ ਤੇ ਵਾਕਬੋਧ। ਹਾਂਜੀ, ਅੱਜ ਦਾ ਸਾਡਾ ਜਿਹੜਾ ਹੈਗਾ ਉਹ ਵਾਕਬੋਧ ਹੀ ਵਿਸ਼ਾ ਹੈ। ਹਾਂਜੀ, ਅੱਜ ਵੀਡੀਓ ਅਸੀਂ ਸ਼ੁਰੂ ਕਰਦੇ ਹਾਂ। ਪਹਿਲਾਂ ਮੈਂ ਵੀਡੀਓ ਜਿੱਥੋਂ ਛੱਡੀ ਸੀਗੀ ਉੱਥੋਂ ਹੀ ਸਟਾਰਟ ਕਰਦੀ ਹਾਂ। ਵਾਕ ਵਿੱਚ ਵੱਖ-ਵੱਖ ਸ਼ਬਦਾਂ ਦੇ ਭੇਦਾਂ ਦੀ ਸਥਿਤੀ ਇਸ ਪ੍ਰਕਾਰ ਹੈ। ਮੀਨਸ ਕਿ ਜਿਹੜੇ ਸੀਗੇ ਵਾਕ ਜਿਹੜੇ ਸੀਗੇ, ਜਿਵੇਂ ਕਰਤਾ, ਕਿਰਿਆ, ਕਿਰਿਆ ਵਿਸ਼ੇਸ਼ਣ, ਠੀਕ ਹੈ। ਇੱਕ ਜਿਹੜਾ ਵਾਕ ਸੀਗਾ ਉਹ ਦੋ ਮਤਲਬ ਕਿ ਆਪਣੇ ਉਹਨਾਂ ਦੇ ਉੱਤੇ ਸਥਿਤ ਹੁੰਦਾ ਹੈ ਕਿ ਜਿਹੜੇ ਉਦੇਸ਼ ਤੇ ਵਿਧੇਯ, ਇਹਨਾਂ ਦੇ ਉੱਤੇ ਸਥਿਰ ਹੁੰਦਾ ਹੈ। ਜੇ ਇਹਨਾਂ ਦੋਨਾਂ ਦੇ ਵਿੱਚੋਂ ਅਸੀਂ ਉਦੇਸ਼ ਨੂੰ ਕੱਢ ਦਈਏ ਤਾਂ ਵੀ ਸਾਡਾ ਵਾਕ ਜਿਹੜਾ ਉਹ ਸਾਰਥਕ ਨਹੀਂ ਹੁੰਦਾ, ਔਰ ਜੇ ਵਿਧੇਯ ਨੂੰ ਕੱਢ ਦਈਏ ਤੇ ਉਹ ਵੀ ਸਾਡਾ ਜਿਹੜਾ ਵਾਕ ਹੈ ਉਹ ਮਤਲਬ ਕਿ ਸੰਪੂਰਨ ਨਹੀਂ ਹੁੰਦਾ, ਠੀਕ ਹੈ। ਹੁਣ ਉਸੇ ਪ੍ਰਕਾਰ ਵਾਕ ਵਿੱਚ ਨਾਂਵ ਅਤੇ ਪੜਨਾਂਵ, ਮਤਲਬ ਕਿ ਅਸੀਂ ਵਾਕ ਵਿੱਚ ਜਿਹੜਾ ਹੈ ਕਿ ਉਹ ਅਸੀਂ ਨਾਂਵ ਪੜਨਾਂਵ ਦੇ ਅਹਿਮ ਇਹਨਾਂ ਦਾ ਮਤਲਬ ਕਿ ਇੱਕ ਅਹਿਮ ਤਰੀਕੇ ਦਾ ਇਹਨਾਂ ਦਾ ਸਥਾਨ ਹੈ। ਵਾਕ ਵਿੱਚ ਨਾਂਵ ਅਤੇ ਪੜਨਾਂਵ ਦਾ ਅਹਿਮ ਸਥਾਨ ਹੈ। ਕਿਸੇ ਵਾਕ ਵਿੱਚ ਨਾਂਵ ਇੱਕ ਤੋਂ ਵੱਧ ਵੀ ਹੋ ਸਕਦੇ ਹਨ। ਪੜਨਾਂਵ ਦੀ ਵਰਤੋਂ ਨਾਂਵ ਦੇ ਸਥਾਨ ਉੱਪਰ ਹੀ ਹੁੰਦੀ ਹੈ। ਪੜਨਾਂਵ ਦੀ ਵਰਤੋਂ ਨਾਂਵ ਦੇ ਦੁਹਰਾਅ ਨੂੰ ਰੋਕਣ ਲਈ ਕੀਤੀ ਜਾਂਦੀ ਹੈ। ਜਿਵੇਂ ਮਤਲਬ ਕਿ ਜਿਹੜਾ ਨਾਂਵ ਹੈ ਨਾ, ਉਹ ਇੱਕ ਨਾਂਵ ਦੇ ਨਾਮ ਕੋਈ ਵੀ ਹੋ ਸਕਦਾ ਹੈ, ਸ਼ਹਿਰ ਦਾ ਨਾਮ ਹੋ ਸਕਦਾ, ਕਿਸੇ ਬੰਦੇ ਦਾ ਨਾਮ ਹੋ ਸਕਦਾ ਹੈ, ਠੀਕ ਹੈ, ਕਿਸੇ ਜਾਨਵਰ ਦੇ ਉੱਤੇ ਹੋ ਸਕਦਾ ਹੈ। ਕਿ ਨਾਂਵ ਜਿਹੜਾ, ਨਾਂਵ ਦੇ ਉੱਪਰ ਅਸੀਂ ਕੋਈ ਵੀ ਸ਼ਬਦ ਅਸੀਂ ਵਰਤਦੇ ਹਾਂ, ਇਸ ਨੂੰ, ਇਹ, ਉਹ, ਜਿਸ ਨੇ, ਮਤਲਬ ਕਿ ਇੱਦਾਂ ਦੇ ਜਿਹੜੇ ਸ਼ਬਦ ਹਨ ਉਹ ਪੜਨਾਂਵ ਹਨ। ਮਤਲਬ ਕਿ ਨਾਂਵ ਦੀ ਥਾਂ ਦੇ ਉੱਤੇ ਜਿਹੜੇ ਵਰਤੇ ਜਾਂਦੇ ਸ਼ਬਦ ਹਨ ਉਹ ਪੜਨਾਂਵ ਹਨ। ਜਿਵੇਂ ਉਦਾਹਰਨ ਹੁਣ ਮੈਂ ਦਿੰਦੀ ਇੱਥੇ, ਗੱਲ ਅਸੀਂ ਕਰਦੇ ਹਾਂ ਵਾਕ ਵਿੱਚ, ਕਿ ਵਾਕ ਵਿੱਚ ਜਿਹੜੇ ਆ ਉਹ ਨਾਂਵ ਅਤੇ ਪੜਨਾਂਵ ਦੋਨੇ ਹੀ ਅਸੀਂ ਜਿਹੜੇ ਵਰਤਦੇ ਹਾਂ। ਨਾਂਵ ਦੇ ਥਾਂ 'ਤੇ ਅਸੀਂ ਪੜਨਾਂਵ ਦੀ ਵੀ ਵਰਤੋਂ ਕਰਦੇ ਹਾਂ, ਠੀਕ ਹੈ, ਕਿ ਜਿਵੇਂ ਕਿ ਸਾਡਾ ਸੈਂਟੈਂਸ ਜਿਹੜਾ ਆ ਉਹ ਛੋਟਾ ਹੋ ਸਕੇ। ਜਿਵੇਂ ਪੰਛੀ ਚੋਗਾ ਚੁਗ ਰਹੇ ਹਨ, ਠੀਕ ਹੈ, ਹੁਣ ਉਹ ਛੇਤੀ ਹੀ ਉੱਡ ਜਾਣਗੇ। ਮੀਨਸ ਦੋ ਵਾਕ ਹੋ ਗਏ, ਠੀਕ ਹੈ, ਦੋ ਵਾਕ ਹੋ ਗਏ ਇਹ, ਲੇਕਿਨ ਸੰਬੰਧਿਤ ਕਿਹਦੇ ਤੇ ਹਨ? ਪੰਛੀ ਦੇ ਉੱਤੇ। ਕਿ ਜਿਹੜੇ ਦੋਨੋਂ ਵਾਕ ਹਨ ਉਹ ਪੰਛੀ ਦੇ ਉੱਤੇ ਹਨ। ਪੰਛੀ ਚੋਗਾ ਚੁਗ ਰਹੇ ਹਨ, ਉਹ ਛੇਤੀ ਹੀ ਉੱਡ ਜਾਣਗੇ, ਠੀਕ ਹੈ। ਉਹ ਪੰਛੀ ਦੀ ਥਾਂ ਤੇ ਅਸੀਂ ਉਹ ਨੂੰ ਅਸੀਂ ਵਰਤਿਆ ਗਿਆ ਹੈ, ਠੀਕ ਹੈ। ਮਤਲਬ ਕਿ ਪੰਛੀ ਜਿਹੜਾ ਨਾਂਵ ਹੈ, ਉਹ ਜਿਹੜਾ ਪੜਨਾਂਵ ਹੈ, ਠੀਕ ਹੈ। ਉਹ ਛੇਤੀ ਹੀ ਉੱਡ ਜਾਣਗੇ, ਨਾਂਵ ਤੇ ਪੜਨਾਂਵ, ਠੀਕ ਹੈ। ਤੁਹਾਨੂੰ ਸਮਝ ਲੱਗੇ ਥੋੜ੍ਹਾ ਜਿਹਾ ਇਹ ਜਿਹੜਾ ਹੈ ਕਿ ਪੰਛੀ ਜਿਹੜਾ ਹੈ ਕਿ ਉਹ ਨਾਂਵ ਹੈ ਤੇ ਉਹ ਇਹ ਪੜਨਾਂਵ ਹੈ, ਠੀਕ ਹੈ। ਤੇ ਇਹ ਜਿਹੜੇ ਆ ਨਾਂਵ ਤੇ ਪੜਨਾਂਵ ਦੀ ਵਾਕ ਵਿੱਚ ਵਰਤੋਂ ਹੋ ਗਈ। ਉਹ ਦੂਸਰਾ ਵਾਕ ਵਿੱਚ ਵਿਸ਼ੇਸ਼ਣ, ਕਿ ਜਿਹੜਾ ਅਸੀਂ ਵਾਕ ਅਸੀਂ ਬਣਾਉਂਦੇ ਆ ਨਾ, ਉਸ ਦੇ ਵਿੱਚ ਇੱਕ ਵਿਸ਼ੇਸ਼ਤਾ ਵੀ ਹੋਣੀ ਜ਼ਰੂਰੀ ਹੈ। ਕੋਈ ਇੱਕ ਆਪਣੇ ਆਪ ਨੂੰ ਵਿਸ਼ੇਸ਼ਤਾ ਵੀ ਦੱਸਦਾ ਹੈ ਵਾਕ ਦੇ ਵਿੱਚ। ਵਾਕ ਵਿੱਚ ਵਿਸ਼ੇਸ਼ਣ ਦੀ ਵਰਤੋਂ ਨਾਂਵ ਤੋਂ ਪਹਿਲਾਂ ਜਾਂ ਪਿੱਛੋਂ ਵੀ ਹੋ ਸਕਦੀ ਹੈ। ਇਹਨਾਂ ਦੀ ਵਰਤੋਂ ਨਾਲ ਵਾਕ ਵਿੱਚ ਵਿਸਥਾਰ ਆਉਂਦਾ ਹੈ। ਵਾਕ ਵਿੱਚ ਇਹ ਨਵਾਂ ਸ਼ਬਦਾਂ ਦੀ ਵਿਸ਼ੇਸ਼ਤਾ ਦੱਸਦੇ ਹਨ। ਜਿਵੇਂ ਮੀਨਸ ਕਿ ਜਿਹੜਾ ਵਿਸ਼ੇਸ਼ਣ ਆ ਨਾ, ਵਾਕ ਵਿੱਚ ਵਿਸ਼ੇਸ਼ਣ ਜਿਹੜੇ ਹਨ ਉਹ ਮਤਲਬ ਕਿ ਇੱਕ ਤਰੀਕੇ ਨਾਲ ਨਾ ਜਿਹੜੇ ਕੋਈ ਵੀ ਵਾਕ ਹੈ ਉਸਦੀ ਇੱਕ ਨਾ ਕੋਈ ਨਾ ਕੋਈ ਉਹਦੀ ਵਿਸ਼ੇਸ਼ਤਾ, ਗੁਣ ਉਹਦਾ ਦੱਸਦੇ ਹਨ ਕਿ ਇਹ ਇਹਦਾ ਗੁਣ ਹੈ। ਇਹ ਜਿਹੜਾ ਆ ਇਹ ਵਾਕ ਤੋਂ ਪਹਿਲਾਂ ਗੁਣ ਜਿਹੜਾ ਆ ਕੋਈ ਵੀ ਹੈ, ਜਿਵੇਂ ਹੁਣ ਮੰਨ ਲਓ ਇਹ ਸਾਡਾ ਕੁੱਤਾ ਬਹੁਤ ਤੇਜ਼ ਦੌੜਦਾ ਹੈ, ਠੀਕ ਹੈ, ਐਗਜ਼ਾਮਪਲ। ਤੇ ਮਤਲਬ ਨਾਲ ਹੀ ਉਹਦਾ ਆ ਜਾਏਗਾ ਕਿ ਕਿਸ ਦਾ ਕੁੱਤਾ ਤੇਜ਼ ਦੌੜਦਾ ਹੈ। ਮਤਲਬ ਕਿ ਜਿਹੜੀ ਵਿਸ਼ੇਸ਼ਤਾ ਉਹ ਪਹਿਲਾਂ ਵੀ ਆ ਸਕਦੀ ਹੈ ਤੇ ਬਾਅਦ 'ਚ ਵੀ ਆ ਸਕਦੀ ਹੈ। ਐਗਜ਼ਾਮਪਲ ਹੁਣ ਜਿਵੇਂ ਆਹ ਦੇਖਿਓ, ਉਦਾਹਰਨ ਹੈ ਨਾ, ਸਿਆਣੇ ਬੱਚੇ ਨੂੰ ਸਾਰੇ ਪਸੰਦ ਕਰਦੇ ਹਨ, ਠੀਕ ਹੈ। ਸਿਆਣੇ ਬੱਚੇ ਨੂੰ, ਸਿਆਣਾ ਇੱਥੇ ਕੀ, ਸਿਆਣਾ ਕੀ ਆ ਗਿਆ? ਵਿਸ਼ੇਸ਼ਤਾ। ਮੀਨਸ ਇੱਕ ਬੱਚੇ ਦੀ ਜਿਹੜੀ ਹੈ ਉਹ ਵਿਸ਼ੇਸ਼ਤਾ ਆ ਗਈ। ਮੈਨੂੰ ਦੋ ਕਿੱਲੋ ਦੁੱਧ ਚਾਹੀਦਾ ਹੈ। ਹੁਣ ਦੋ ਕਿੱਲੋ ਕੀ ਆ ਗਿਆ? ਇਹ ਉਸਦੀ ਵਿਸ਼ੇਸ਼ਤਾ ਹੈ, ਦੁੱਧ, ਦੋ ਕਿੱਲੋ ਦੁੱਧ, ਠੀਕ ਹੈ। ਇਹ ਜਿਹੜੀ ਹੈ ਦੋ ਕਿੱਲੋ ਵਿਸ਼ੇਸ਼ਤਾ ਆ ਗਈ। ਬੱਚਿਆਂ ਨੂੰ ਸਿਹਤ ਚੰਗਾ ਹੀ ਪੜ੍ਹਨਾ ਚਾਹੀਦਾ ਹੈ। ਮਤਲਬ ਕਿ ਜਿਹੜੀ ਬੱਚਿਆਂ ਨੂੰ ਜਿਹੜਾ ਕੋਈ ਵੀ ਹੈ ਉਹ ਚੰਗੀ ਹੀ ਚੀਜ਼ ਪੜ੍ਹਨੀ ਚਾਹੀਦੀ ਹੈ। ਚਿੱਟਾ ਘੋੜਾ ਮੈਦਾਨ ਵਿੱਚ ਘੁੰਮ ਰਿਹਾ ਹੈ ਰਿਹਾ ਸੀ, ਠੀਕ ਹੈ। ਚਿੱਟਾ ਘੋੜਾ ਮੈਦਾਨ ਵਿੱਚ ਘੁੰਮ ਰਿਹਾ ਸੀ। ਚਿੱਟਾ ਕੀ ਆ ਗਈ? ਵਿਸ਼ੇਸ਼ਤਾ। ਮੀਨਸ ਘੋੜਾ ਜਿਹੜਾ ਆ ਉਹ ਚਿੱਟਾ ਹੈ। ਚਿੱਟਾ ਕੀ ਹੋ ਗਿਆ? ਸਾਡੀ ਵਿਸ਼ੇਸ਼ਤਾ। ਇਹ ਪਹਿਲਾਂ ਵੀ ਆ ਗਈ, ਠੀਕ ਹੈ। ਜਿਹੜੀ ਵਿਸ਼ੇਸ਼ਤਾ ਹੈ ਉਹ ਪਹਿਲਾਂ ਵੀ ਆ ਸਕਦੀ ਹੈ ਤੇ ਸ਼ਬਦ ਵਾਕ ਦੇ ਜਿਹੜੇ ਆ ਬਾਅਦ ਵਿੱਚ ਵੀ ਆ ਸਕਦੀ ਹੈ। ਇਹਨਾਂ ਵਿੱਚ ਇਹਨਾਂ ਵਿੱਚ ਇਹਨਾਂ ਵਾਕਾਂ ਵਿੱਚ ਸਿਆਣੇ, ਦੋ ਕਿੱਲੋ, ਚੰਗਾ, ਚਿੱਟਾ ਆਦਿ ਜਿਹੜੇ ਸ਼ਬਦ ਹਨ ਉਹ ਵਿਸ਼ੇਸ਼ਣ ਹਨ। ਇਹ ਨਾਂਵ ਸ਼ਬਦ ਦੀ ਵਿਸ਼ੇਸ਼ਤਾ ਪ੍ਰਗਟ ਕਰ ਰਹੇ ਹਨ। ਨਾਂਵ ਕੀ ਇੱਥੇ ਹੁਣ ਆ ਗਿਆ? ਘੋੜਾ, ਠੀਕ ਹੈ। ਇਹ ਘੋੜਾ ਜਿਹੜਾ ਹੈ ਕਿ ਇਹ ਸਾਡਾ ਨਾਂਵ ਆ ਗਿਆ ਤੇ ਘੋੜੇ ਦੀ ਵਿਸ਼ੇਸ਼ਤਾ ਜਿਹੜੀ ਦੱਸ ਰਹੇ ਹਨ ਉਹ ਹੈ ਚਿੱਟਾ, ਠੀਕ ਹੈ। ਘੋੜਾ, ਘੋੜੇ ਦੀ ਜਿਹੜੀ ਵਿਸ਼ੇਸ਼ਤਾ ਦੱਸ ਰਹੇ ਹਨ ਉਹ ਹੈ ਚਿੱਟਾ। ਨਾਂਵ ਆ ਗਿਆ ਸਾਡਾ ਘੋੜਾ, ਚਿੱਟਾ ਆ ਗਈ ਵਿਸ਼ੇਸ਼ਤਾ, ਠੀਕ ਹੈ। ਜਿਹੜੀ ਵਿਸ਼ੇਸ਼ਤਾ ਵਾਕ ਵਿੱਚ ਇੱਕ ਵਿਸ਼ੇਸ਼ਤਾ ਵੀ ਪ੍ਰਗਟ ਹੋ ਸਕਦੀ ਹੈ। ਵਾਕ ਵਿੱਚ ਕਿਰਿਆ ਕਿ ਕਿਸੇ ਵੀ ਕੰਮ ਨੂੰ ਕਰਨਾ। ਹੁਣ ਅੱਜ ਅੱਗੇ ਦੇਖਦੇ ਹਾਂ। ਕਿਰਿਆ ਰੂਪ ਵਾਕ ਦੇ ਅੰਤ ਵਿੱਚ ਆਉਂਦੇ ਹਨ। ਇਹਨਾਂ ਕਿਰਿਆ ਰੂਪਾਂ ਨੂੰ ਕਿਰਿਆ ਵਾਕਾਂਸ਼ ਵੀ ਕਿਹਾ ਜਾਂਦਾ ਹੈ। ਇਹ ਕਿਰਿਆ ਵਾਕਾਂਸ਼ ਮੁੱਖ ਕਿਰਿਆ, ਸੰਚਾਲਕ ਕਿਰਿਆ ਅਤੇ ਸਹਾਇਕ ਕਿਰਿਆ ਦੇ ਸੰਯੋਗ ਨਾਲ ਬਣਦਾ ਹੈ। ਇਹਨਾਂ ਕਿਰਿਆ ਰੂਪਾਂ ਵਿੱਚੋਂ ਸਹਾਇਕ ਕਿਰਿਆ ਕਾਲ ਬੋਧਕ ਅੰਸ਼ ਦੀ ਭੂਮਿਕਾ ਨਿਭਾਉਂਦੀ ਹੈ। ਕਾਲ ਬੋਧਕ ਅੰਸ਼ ਉਹ ਸ਼ਬਦ ਹਨ ਜਿਨ੍ਹਾਂ ਤੋਂ ਕਿਰਿਆ ਦੇ ਕਾਲ ਦਾ ਪਤਾ ਲੱਗਦਾ ਹੈ। ਜਿਵੇਂ ਮੀਨਸ ਜਿਹੜੀ।
ਵਾਕ ਵਿੱਚ ਕਿਰਿਆ ਜਿਹੜੀ ਆ, ਕੋਈ ਵੀ ਕਿਰਿਆ ਹੋ ਸਕਦੀ ਹੈ। ਇਹਦੇ ਵਿੱਚ ਸਾਨੂੰ ਸਮੇਂ ਦਾ ਵੀ ਪਤਾ ਲੱਗ ਜਾਂਦਾ ਹੈ ਕਿਰਿਆ, ਠੀਕ ਹੈ। ਇੱਕ ਕੋਈ ਵੀ ਕੰਮ ਹੈ, ਉਸ ਨੂੰ ਕਰਨ ਨੂੰ ਅਸੀਂ ਕਿਰਿਆ ਆਖਦੇ ਹਨ, ਠੀਕ ਹੈ। ਪਹਿਲਾਂ ਇਹ ਤੁਹਾਨੂੰ ਸਮਝ ਲੈਣਾ ਕਿ ਕਿਰਿਆ ਜਿਹੜੀ ਹੈ ਕੀ ਹੁੰਦੀ ਹੈ, ਕਿ ਕੋਈ ਵੀ ਅਸੀਂ ਕੰਮ ਕੰਮ ਨੂੰ ਕਰਦੇ ਨੂੰ ਅਸੀਂ ਕਿਰਿਆ ਆਖਦੇ ਹਾਂ। ਜਿਵੇਂ ਕਿਤਾਬ ਪੜ੍ਹਨਾ, ਰੋਟੀ ਖਾਣਾ, ਇਹ ਨਹਾਉਣਾ, ਠੀਕ ਹੈ। ਇਹ ਕੀ ਹੋ ਜਾਂਦੀਆਂ? ਸਾਡੀਆਂ ਕਿਰਿਆ ਆ ਜਾਂਦੀਆਂ। ਹੁਣ ਉਦਾਹਰਨ, ਸਾਡੀ ਜਮਾਤ ਦੇ ਬੱਚੇ ਖੇਡ ਰਹੇ ਸਨ। ਖੇਡ ਰਹੇ, ਬੱਚੇ ਖੇਡ ਰਹੇ ਸਨ, ਇਹ ਕਿ ਸਾਡੇ ਹੈਗੇ ਕਿਰਿਆ, ਵਾਕ ਦੀ ਕਿਰਿਆ, ਠੀਕ ਹੈ। ਉਹ ਕਮਰੇ ਵਿੱਚ ਪੜ੍ਹ ਰਿਹਾ ਹੈ, ਇਹ ਵੀ ਕਿਰਿਆ ਆ ਗਈ। ਮੀਨਸ ਕਿਸੇ ਵੀ ਚੀਜ਼ ਨੂੰ ਕੰਮ ਕਰ ਰਿਹਾ ਉਹ, ਕੋਈ ਵੀ, ਇਹ ਜਿਹੜਾ ਵੀ ਕੋਈ ਕੰਮ ਕਰ ਰਿਹਾ, ਉਸ ਨੂੰ ਅਸੀਂ ਕਿਰਿਆ ਕਹਿੰਦੇ। ਵਾਕ ਦੇ ਵਿੱਚ ਜਿਹੜੀ ਇਹ ਕਿਰਿਆ ਵੀ ਆਉਂਦੀ ਹੈ, ਠੀਕ ਹੈ। ਵਾਕ ਜਿਹੜਾ ਹੈ ਕਿਰਿਆ ਦੇ ਨਾਲ ਵੀ ਸੰਪੂਰਕ ਹੁੰਦਾ ਹੈ ਕਿ ਜੇ ਕਿਰਿਆ ਨਹੀਂ ਹੋਊਗੀ ਤਾਂ ਵਾਕ ਸਾਡਾ ਸਾਰਥਕ ਹੀ ਮੰਨਿਆ ਜਾਊਗਾ, ਸੰਪ ਅਸੰਪੂਰਨ ਹੋ ਜਾਏਗਾ, ਸੰਪੂਰਨ ਨਹੀਂ ਹੋਏਗਾ, ਠੀਕ ਹੈ। ਹੁਣ ਅੱਗੇ ਆ ਜਾਂਦੀ ਹੈ, ਮੈਂ ਸਕੂਲ ਤੋਂ ਸਿੱਧਾ ਘਰ ਜਾਂਦਾ ਸੀ। ਜਾਂਦਾ ਸੀ ਮਤਲਬ ਜਾ ਰਿਹਾ ਸੀਗਾ ਉਹ, ਠੀਕ ਹੈ, ਘਰ ਨੂੰ ਜਾ ਰਿਹਾ ਸੀਗਾ, ਤੇ ਉਹ ਸਾਡੀ ਕੀ ਆ ਗਈ? ਕਿਰਿਆ। ਮੈਂ ਰੋਜ਼ ਸਕੂਲ ਆਉਂਦਾ ਹਾਂ, ਆਉਂਦਾ ਹਾਂ, ਠੀਕ ਆ, ਆਉਂਦਾ ਹਾਂ, ਜਾਂਦਾ ਹਾਂ, ਖਾਂਦਾ ਹਾਂ, ਪੀਂਦਾ ਹਾਂ, ਸੌਂਦਾ ਹਾਂ, ਇਹ ਸਾਡੀਆਂ ਕੀ ਆ ਜਾਂਦੀਆਂ ਨੇ? ਕਿਰਿਆ ਆ ਜਾਂਦੀਆਂ ਨੇ। ਖੇਡ ਰਿਹਾ ਹਾਂ। ਇਹਨਾਂ ਵਾਕਾਂ ਵਿੱਚ ਲਕੀਰੇ ਸ਼ਬਦ ਜਿਹੜੇ ਕਿ ਅੰਡਰਲਾਈਨ ਕੀਤੇ ਹੋਏ ਨੇ, ਤੁਹਾਨੂੰ ਦਿਸਦੇ ਹੀ ਹੋਣਗੇ ਵੀਡੀਓ ਦੇ ਵਿੱਚ, ਜਿਹੜੇ ਕਿ ਲਕੀਰ ਲਕੀਰੇ ਸ਼ਬਦ ਹਨ, ਉਹ ਕਿਰਿਆ ਰੂਪ ਹਨ, ਜਿਨ੍ਹਾਂ ਵਿੱਚ ਅੰਤ ਉੱਤੇ ਆਉਣ ਵਾਲੇ ਸ਼ਬਦ ਸਨ, ਹੈ, ਸੀ ਤੇ ਹਾਂ ਕਾਲ ਬੋਧਕ ਸ਼ਬਦ ਹਨ। ਮੀਨਸ ਸੀ ਜਿਹੜਾ ਕਿ ਹੁਣ ਕੰਮ ਕਰ ਰਿਹਾ ਸੀ, ਠੀਕ ਹੈ, ਹੁਣ ਤਾਂ ਨਹੀਂ ਕਰ ਰਿਹਾ, ਉਹ ਪਹਿਲਾਂ ਕਰ ਚੁੱਕਾ ਹੈ, ਠੀਕ ਹੈ। ਖੇਡ ਰਹੇ ਸਨ ਮੀਨਸ ਕਰਦੇ ਪਏ ਹਨ, ਠੀਕ ਹੈ। ਆਉਂਦਾ ਹਾਂ, ਆਉਂਦਾ ਹਾਂ ਕਿ ਉਹ ਦੱਸਦਾ ਹੈ ਕਿ ਜਿਹੜਾ ਕਿ ਬੀਤ ਚੁੱਕਿਆ ਹੈ ਕਿ ਮੈਂ ਉਸ ਸਮੇਂ ਤੋਂ ਮੈਂ ਆਉਂਦਾ ਹਾਂ, ਜਾਂਦਾ ਜਾ ਰਿਹਾ ਹਾਂ। ਜਿਵੇਂ ਪੜ੍ਹ ਰਿਹਾ ਹੈ, ਇਹ ਅੱਜ ਦਾ ਦੱਸ ਰਿਹਾ ਕਿ ਇੱਕ ਆ ਜਾਂਦੇ ਨੇ ਕਾਲ। ਕਾਲ ਜਿਹੜੇ ਹੁੰਦੇ ਨੇ, ਕਾਲ ਦੇ ਬਾਰੇ ਮੈਂ ਜੇ ਤੁਹਾਨੂੰ ਦੱਸਾਂ, ਕਾਲ ਜਿਹੜੇ ਹੁੰਦੇ ਨੇ ਉਹ ਤਿੰਨ ਤਰੀਕੇ ਦੇ ਹੁੰਦੇ ਹਨ, ਠੀਕ ਹੈ। ਕਿਹੜੇ ਕਿਹੜੇ ਹੁੰਦੇ ਹਨ? ਇੱਕ ਭੂਤਕਾਲ, ਵਰਤਮਾਨ ਕਾਲ ਤੇ ਭਵਿੱਖ ਕਾਲ, ਠੀਕ ਹੈ। ਜਿਹੜੇ ਕਾਲ ਇਹ ਤਿੰਨ ਤਰੀਕੇ ਦੇ ਹੁੰਦੇ ਹਨ, ਠੀਕ ਹੈ। ਜੇ ਜਿਹੜੇ ਹੁੰਦੇ ਹਨ ਭੂਤਕਾਲ, ਇਸ ਦੇ ਬਾਰੇ ਮੈਂ ਦੱਸਾਂਗੀ, ਜਿਹੜਾ ਕਿ ਬੀਤ ਚੁੱਕਿਆ ਹੈ, ਬੀਤ ਚੁੱਕਾ ਹੈ, ਠੀਕ ਹੈ। ਵਰਤਮਾਨ ਕਾਲ ਜੋ ਚੱਲ ਰਿਹਾ ਹੈ ਤੇ ਭਵਿੱਖ ਕਾਲ ਜੋ ਆਉਣ ਵਾਲਾ ਹੈ, ਆਉਣ ਵਾਲਾ ਹੈ, ਠੀਕ ਹੈ। ਇਹ ਜਿਹੜੇ ਹਨ ਇਸ ਤਰੀਕੇ ਨਾਲ ਹੁੰਦੇ ਹਨ, ਜਿਸ ਨੂੰ ਅਸੀਂ ਪਾਸਟ, ਪ੍ਰੈਜ਼ੈਂਟ ਤੇ ਫਿਊਚਰ ਵਿੱਚ ਅਸੀਂ ਕਨਵਰਟ ਕਰਦੇ ਹਾਂ, ਜਿਹੜੇ ਜਿਹੜੇ ਭੂਤਕਾਲ, ਵਰਤਮਾਨ ਕਾਲ, ਭਵਿੱਖ ਕਾਲ, ਠੀਕ ਹੈ। ਤੇ ਇਹ ਜਿਹੜੇ ਹਨ ਸਾਡੇ ਜਿਹੜੇ ਕਾਲ ਹਨ, ਉਹ ਤਿੰਨ ਪ੍ਰਕਾਰ ਦੇ ਹੁੰਦੇ ਹਨ। ਜਿਹੜੇ ਕਿ ਭੂਤਕਾਲ ਕਿਹੜੇ ਹੁੰਦੇ ਹਨ? ਜਿਹੜੇ ਕਿ ਮਤਲਬ ਕਿ ਬੀਤੇ ਹੋਏ ਦੀ ਗੱਲ ਕਰਦੇ ਹਨ, ਕਿ ਜਿਵੇਂ ਕੋਈ ਵੀ ਚੀਜ਼ ਹੈ, ਉਹ ਬੀਤ ਚੁੱਕੀ ਹੈ, ਚੱਲ ਰਹੀ ਹੈ ਜਾਂ ਅੱਗੇ ਆਵੇਗੀ। ਹੁਣ ਇਹਦੇ ਵਿੱਚ ਆ ਦੇਖੋ, ਪੜ੍ਹ ਰਿਹਾ ਹੈ। ਸਭ ਤੋਂ ਪਹਿਲਾਂ ਮੈਂ ਭੂਤਕਾਲ ਦੀ ਗੱਲ ਕਰਾਂਗੀ। ਉਹ ਸਕੂਲ ਤੋਂ ਸਿੱਧਾ ਘਰ ਜਾਂਦਾ ਸੀ, ਠੀਕ ਹੈ। ਜਾਂਦਾ ਸੀ, ਸੀ ਕੀ ਆ ਗਿਆ? ਇਹ ਸਾਡਾ ਆ ਗਿਆ ਭੂਤਕਾਲ, ਠੀਕ ਹੈ, ਕਿ ਇਹ ਕੰਮ ਕਰ ਚੁੱਕਿਆ ਹੈ, ਹੁਣ ਤਾਂ ਨਹੀਂ ਕਰ ਰਿਹਾ ਉਹ, ਠੀਕ ਹੈ। ਤੇ ਇਸ ਤੋਂ ਪਤਾ ਲੱਗੂਗਾ ਜਿਹੜਾ ਕਿ ਕੰਮ ਕਰ ਰਿਹਾ, ਕਿ ਕਿਹੜਾ ਕੰਮ ਕਰ ਰਿਹਾ ਹੈ ਔਰ ਕਿਹੜਾ ਕਰ ਚੁੱਕਿਆ ਹੈ ਔਰ ਕਿਹੜਾ ਕੰਮ ਕਰੇਗਾ, ਠੀਕ ਹੈ। ਹੁਣ ਜਿਵੇਂ ਜਾਂਦਾ ਸੀ, ਇਹ ਸਾਡਾ ਆ ਗਿਆ ਭੂਤਕਾਲ, ਠੀਕ ਹੈ। ਸਾਡੀ ਜਮਾਤ ਦੇ ਬੱਚੇ ਖੇਡ ਰਹੇ ਸਨ, ਇਹ ਆ ਗਿਆ ਵਰਤਮਾਨ ਕਾਲ, ਮੀਨਸ ਕੰਮ ਕਰ ਰਹੇ ਆ ਉਹ, ਹਲੇ ਹਟੇ ਤਾਂ ਨਹੀਂ ਹੈਗੇ, ਕੰਮ ਉਹਨਾਂ ਨੇ ਸੰਪੂਰਨ ਤਾਂ ਨਹੀਂ ਕੀਤਾ ਹੈਗਾ, ਠੀਕ ਹੈ। ਬੱਚੇ ਖੇਡ ਰਹੇ ਸਨ ਤੇ ਇਹ ਸਾਡਾ ਆ ਗਿਆ ਵਰਤਮਾਨ ਕਾਲ, ਠੀਕ ਹੈ। ਤੇ ਅੱਗੇ ਆਉਣ ਵਾਲਾ ਕਾਲ, ਜਿਵੇਂ ਹੁਣ ਆ ਜਾਂਦਾ, ਇੱਕ ਸ਼ਬਦ ਆ ਜਾਂਦਾ ਹੈ ਕਿ ਮੈਂ ਮੇਰੇ ਪਿਤਾ ਜੀ, ਜਿਵੇਂ ਇੱਕ ਸ਼ਬਦ ਆ ਜਾਏਗਾ, ਮੇਰੇ ਪਿਤਾ ਜੀ ਕੱਲ੍ਹ ਨੂੰ ਦਫ਼ਤਰ ਜਾਣਗੇ, ਮੀਨਸ ਕੱਲ੍ਹ ਨੂੰ, ਜਾਂ ਮੇਰੇ ਪਿਤਾ ਜੀ ਕੱਲ੍ਹ ਨੂੰ ਦਫ਼ਤਰ ਜਾਣਗੇ। ਜਾਣਗੇ ਮੀਨਸ ਉਹ ਹਲੇ ਕੰਮ ਕਰਨਗੇ, ਇਹ ਕੱਲ੍ਹ ਫਿਊਚਰ ਤੇ ਹੈ ਇਹ, ਠੀਕ ਹੈ, ਭਵਿੱਖ ਕਾਲ, ਕਿ ਕੰਮ ਇਹ ਹਲੇ ਹੋਇਆ ਨਹੀਂ, ਨਾ ਇਹ ਚੱਲ ਰਿਹਾ, ਲੇਕਿਨ ਇਹ ਆਉਣ ਵਾਲੇ ਸਮੇਂ ਵਿੱਚ ਹੋਵੇਗਾ, ਠੀਕ ਹੈ। ਸਮਝ I hope, ਆਸ ਕਰਦੀ ਹਾਂ ਕਿ ਤੁਹਾਨੂੰ ਇਹ ਚੀਜ਼ ਸਮਝ ਲੱਗੀ ਹੋਵੇਗੀ। ਵਾਕ ਵਿੱਚ ਕਿਰਿਆ, ਠੀਕ ਹੈ, ਵਾਕ ਵਿੱਚ ਕਿਰਿਆ ਵਿਸ਼ੇਸ਼ਣ ਅਗਲਾ ਸਾਡਾ ਹੁਣ ਹੈ ਵਿਸ਼ਾ। ਜਿਵੇਂ ਨਾਂਵ ਜਾਂ ਪੜਨਾਂਵ ਸ਼ਬਦ ਦੀ ਵਿਸ਼ੇਸ਼ਤਾ ਦੱਸਣ ਵਾਲਾ ਸ਼ਬਦ ਵਿਸ਼ੇਸ਼ਣ ਹੁੰਦਾ ਹੈ, ਤਿਵੇਂ ਹੀ ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲਾ ਸ਼ਬਦ ਕਿਰਿਆ ਵਿਸ਼ੇਸ਼ਣ ਹੁੰਦਾ ਹੈ। ਪਰ ਇਸ ਦੀ ਵਰਤੋਂ ਨਾਲ ਵਾਕ ਵਿੱਚ ਖਾਸ ਕਿਸਮ ਦਾ ਵਿਸਤਾਰ ਆਉਂਦਾ ਹੈ। ਆਮ ਤੌਰ ਤੇ ਕਿਰਿਆ ਵਿਸ਼ੇਸ਼ਣ ਸ਼ਬਦ ਕਿਰਿਆ ਸ਼ਬਦ ਤੋਂ ਪਹਿਲਾਂ ਆਉਂਦਾ ਹੈ, ਪਰ ਕਈ ਵਾਰ ਇਸ ਦਾ ਸਥਾਨ ਨਾਂਵ ਸ਼ਬਦ ਤੋਂ ਪਹਿਲਾਂ ਜਾਂ ਵਾਕ ਵਿੱਚ ਕਿਸੇ ਵੀ ਜਗ੍ਹਾ ਉੱਤੇ ਹੋ ਸਕਦਾ ਹੈ। ਜਿਵੇਂ ਉਦਾਹਰਨ, ਇਹ ਮੀਨਸ ਕਿ ਜਿਹੜੀ ਕੋਈ ਨਾਂਵ ਜਾਂ ਜਿਹੜਾ ਪੜਨਾਂਵ ਹੈ, ਉਹਦੀ ਜਿਹੜੀ ਵਿਸ਼ੇਸ਼ਤਾ ਦੱਸਦਾ ਹੈ। ਕਿਰਿਆ ਵਿਸ਼ੇਸ਼ਣ ਦੀ ਜੋ ਵੀ ਕੰਮ ਅਸੀਂ ਕਰ ਰਹੇ ਹਾਂ, ਉਹਦੀ ਵਿਸ਼ੇਸ਼ਤਾ ਦੱਸਦਾ ਹੈ, ਉਸ ਨੂੰ ਅਸੀਂ ਕਿਰਿਆ ਵਿਸ਼ੇਸ਼ਣ ਆਖਦੇ ਹਨ। ਜਿਵੇਂ ਉਦਾਹਰਨ, ਘੋੜਾ ਤੇਜ਼ ਦੌੜਦਾ ਹੈ। ਤੇਜ਼ ਦੌੜਦਾ ਹੈ ਤਾਂ ਕਿਰਿਆ ਆ ਗਈ, ਠੀਕ ਹੈ। ਘੋੜਾ ਆ ਗਿਆ ਸਾਡਾ ਨਾਂਵ, ਕਿਰਿਆ ਆ ਗਈ ਸਾਡੀ ਦੌੜਦਾ, ਔਰ ਤੇਜ਼ ਕੀ ਆ ਗਿਆ? ਵਿਸ਼ੇਸ਼ਤਾ, ਉਸਦਾ ਵਿਸ਼ੇਸ਼ਣ, ਕਿ ਜਿਹੜੀ ਕਿਰਿਆ ਹੈ ਉਸਦਾ ਵਿਸ਼ੇਸ਼ਣ, ਘੋੜਾ ਤੇਜ਼ ਦੌੜਦਾ ਹੈ, ਠੀਕ ਹੈ। ਇਹ ਸਾਡੀ ਆ ਗਈ ਵਾਕ ਵਿੱਚ ਕਿਰਿਆ ਵਿਸ਼ੇਸ਼ਣ। ਇਸ ਨੂੰ ਅਸੀਂ ਕਿਰਿਆ ਵਿਸ਼ੇਸ਼ਣ ਨਾਲ ਸੰਬੰਧਿਤ ਕਰਦੇ ਹਾਂ ਕਿ ਵਾਕ ਕਿਰਿਆ ਵਿਸ਼ੇਸ਼ਣ, ਠੀਕ ਹੈ। ਉਹ ਹੌਲੀ ਹੌਲੀ ਤੁਰ ਰਿਹਾ ਹੈ, ਠੀਕ ਹੈ। ਹੌਲੀ ਹੌਲੀ ਤੁਰਨਾ ਕੀ ਆ ਗਈ? ਇਹ ਵੀ ਵਿਸ਼ੇਸ਼ਤਾ ਹੋ ਗਈ ਇੱਕ ਤਰੀਕੇ ਨਾਲ ਕਿ ਉਹ ਜਿਹੜੀ ਕੰਮ ਆ ਉਹ ਹੌਲੀ ਹੌਲੀ ਕਰ ਰਿਹਾ ਹੈ। ਅੱਜ ਮੈਂ ਸ਼ਹਿਰ ਜਾ ਰਿਹਾ ਹਾਂ, ਠੀਕ ਹੈ। ਇਹ ਕੀ ਆ ਗਈ ਕਿ ਜਿਹੜਾ ਅੱਜ ਜਿਹੜੀ ਆ ਗਈ ਉਹ ਵੀ ਵਿਸ਼ੇਸ਼ਣ ਆ ਗਈ, ਲੇਕਿਨ ਇਹ ਕਿਹੜੀ ਹੈ? ਇਹ ਆ ਗਈ ਵਾਕ ਤੋਂ ਪਹਿਲਾਂ, ਠੀਕ ਹੈ। ਅੱਜ ਜਿਹੜੀ ਆ, ਅੱਜ, ਅੱਜ ਕੱਲ੍ਹ ਮੈਂ ਸ਼ਹਿਰ ਜਾ ਰਿਹਾ ਹਾਂ, ਅੱਜ ਮੈਂ ਸ਼ਹਿਰ ਜਾ ਰਿਹਾ ਹਾਂ ਮੀਨਸ ਹਾਲੇ ਉਹ ਕੰਮ ਕਰ ਰਿਹਾ ਤੇ ਅੱਜ ਕੀ ਆ ਗਈ? ਵਿਸ਼ੇਸ਼ਤਾ, ਠੀਕ ਹੈ। ਇਸ ਤਰੀਕੇ ਨਾਲ ਮਤਲਬ ਕਿ ਇੱਕ ਜਿਹੜਾ ਵਾਕ ਆ ਨਾ, ਉਹਨੂੰ ਮਤਲਬ ਕਿ ਸੰਪੂਰਨ ਕਰਨੇ ਲਈ ਅਸੀਂ ਕਾਫੀ ਕੁਛ ਜਿਹੜੇ ਆ ਅਸੀਂ ਕਿਰਿਆ ਵਿਸ਼ੇਸ਼ਣ, ਨਾਂਵ, ਪੜਨਾਂਵ ਆਦਿ ਦੀ ਅਸੀਂ ਜਿਹੜੇ ਸ਼ਬਦਾਂ ਦੀ ਪ੍ਰਯੋਗ ਕਰਦੇ ਆ ਨਾ, ਉਸ ਨੂੰ ਅਸੀਂ ਮਤਲਬ ਕਿ ਜਿਹੜੀ ਆ ਵਾਕ ਵਿੱਚ ਬਣਤਰ ਕਰਨ ਲਈ ਬਹੁਤ ਕੁਛ ਕਰਨਾ ਪੈਂਦਾ ਹੈ, ਠੀਕ ਹੈ। ਵਾਕ ਨੂੰ ਇੱਕ ਸਾਰਥਕ ਕਰਨ ਵਾਸਤੇ, ਸੰਪੂਰਨ ਕਰਨ ਵਾਸਤੇ।
ਵਾਕ ਵਿੱਚ ਉਪਰੋਕਤ ਵਾਕਾਂ ਵਿੱਚ ਤੇਜ਼ ਤੇ ਹੌਲੀ ਦੋ ਵਿਧੀਆਂ ਵਾਚਕ ਕਿਰਿਆਵਾਂ ਵਿਸ਼ੇਸ਼ਣ ਕਿਰਿਆ ਸ਼ਬਦ ਤੋਂ ਪਹਿਲਾਂ ਆਏ ਹਨ। ਠੀਕ ਹੈ, ਪਰ ਸਮਾਂ ਸੂਚਕ ਕਿਰਿਆ ਵਿਸ਼ੇਸ਼ਣ ਅੱਜ ਵਾਕ ਵਿੱਚ ਬਿਲਕੁਲ ਸ਼ੁਰੂ ਵਿੱਚ ਵਿਚਰ ਰਿਹਾ ਹੈ। ਉਹੀ ਕਿ ਜਿਹੜਾ ਅੱਜ ਹੈ, ਇਹ ਕਿਰਿਆ ਵਿਸ਼ੇਸ਼ਣ ਹੈ, ਲੇਕਿਨ ਇਹ ਵਾਕ ਦੇ ਸਭ ਤੋਂ ਪਹਿਲਾਂ ਹੈ। ਠੀਕ ਹੈ, ਜਿਹੜੇ ਕਿ ਤੇਜ਼ ਹੌਲੀ ਚੱਲਣਾ, ਇਹ ਸਾਡੇ ਹਨ ਕਿਰਿਆ ਵਿਸ਼ੇਸ਼ਣ, ਕਿ ਇਹ ਕਿਸੇ ਵੀ ਤਰੀਕੇ ਨੂੰ ਇਹ ਕਿਰਿਆ ਵਿਸ਼ੇਸ਼ਣ ਦਰਸਾਉਂਦੇ ਹਨ। ਠੀਕ ਹੈ, ਹੁਣ ਅਗਲਾ ਆ ਜਾਂਦਾ ਸਾਡਾ ਹੈ ਵਾਕ ਵਿੱਚ ਸੰਬੰਧਕ। ਮੀਨਸ ਦੋ ਆਪਾਂ ਵਾਕ ਲਿਖ ਰਹੇ ਹਾਂ, ਉਹਨਾਂ ਦੇ ਵਿੱਚ ਜਿਹੜੇ ਸੰਬੰਧਕ ਨੇ, ਨੂੰ, ਕਿਉਂਕਿ, ਇਹ ਸਾਡੇ ਜਿਹੜੇ ਹੁੰਦੇ ਆ ਨਾ, ਇਹ ਸੰਬੰਧਕ ਹੁੰਦੇ ਹਨ। ਮਤਲਬ ਕਿ ਇੱਕ ਵਾਕ ਨੂੰ ਪੂਰੇ ਕਰਨ ਵਾਸਤੇ ਇਹਨਾਂ ਦੇ ਅਸੀਂ ਜਿਹੜੇ ਇਹਨਾਂ ਦਾ ਪ੍ਰਯੋਗ ਕਰਦੇ ਹਾਂ। ਵਾ ਹੁਣ ਆਓ ਅਸੀਂ ਪੜ੍ਹਦੇ ਹਾਂ। ਵਾਕ ਵਿੱਚ ਸੰਬੰਧਕ ਦੀ ਵਰਤੋਂ ਨਾਂਵ ਜਾਂ ਪੜਨਾਂਵ ਸ਼ਬਦ ਤੋਂ ਪਿੱਛੋਂ ਹੁੰਦੀ ਹੈ, ਜਿਵੇਂ ਉਹ ਗੱਡੀ ਤੋਂ ਉਤਰਿਆ। ਠੀਕ ਹੈ, ਉਹ ਗੱਡੀ ਤੋਂ, ਹੁਣ ਤੋਂ ਕੀ ਆ ਗਿਆ? ਸੰਬੰਧਕ। ਮੀਨਸ ਇਹ ਦੋ ਵਾਕਾਂ ਨੂੰ ਆਪਸ ਵਿੱਚ ਜੋੜ ਰਿਹਾ, ਉਤਰਿਆ ਤੇ ਉਹ ਗੱਡੀ ਤੋਂ ਉਤਰਿਆ। ਜੇ ਉਹ ਗੱਡੀ ਇਹ ਵੀ ਅਲੱਗ ਹੈ ਤੇ ਉਤਰਿਆ ਇਹ ਵੀ ਅਲੱਗ ਹੈ, ਲੇਕਿਨ ਇਹਨਾਂ ਨੂੰ ਜੋੜਨ ਵਾਸਤੇ, ਮਤਲਬ ਵਾਕ ਪੂਰਾ ਕਰਨ ਲਈ ਇਹਨੂੰ ਜੋੜਨ ਦੀ ਜਿਹੜੀ ਸ਼ਬਦ ਵਰਤਿਆ ਤੋਂ, ਇਹ ਜਿਹੜਾ ਸਾਡਾ ਹੈਗਾ ਇਹ ਸੰਬੰਧਕ ਆ ਗਿਆ, ਕਿ ਇਹਨਾਂ ਦੋਨਾਂ ਦੇ ਵਿੱਚ ਇਸ ਨੇ ਸੰਬੰਧ ਦਾ ਕੰਮ ਕੀਤਾ, ਜੋੜਨ ਦਾ ਕੰਮ ਕੀਤਾ। ਮਾਂ ਨੇ ਪੁੱਤ ਨੂੰ ਰੋਟੀ ਖੁਆਈ। ਠੀਕ ਹੈ, ਮਾਂ ਨੇ, ਨੇ ਜਿਹੜਾ ਸ਼ਬਦ ਹੈ, ਮਾਂ ਨੇ ਪੁੱਤ ਨੂੰ ਰੋਟੀ ਖੁਆਈ, ਨੂੰ ਰੋਟੀ ਜਿਹੜੀ ਹੈ ਉਹ ਵੀ ਉਹ ਸੰਬੰਧਕ ਆ ਗਿਆ। ਠੀਕ ਹੈ, ਉਹ ਅੱਜ ਮੇਰੇ ਨਾਲ ਘਰ ਜਾਵੇਗਾ। ਨਾਲ ਕੀ ਆ ਗਿਆ ਇੱਥੇ? ਇਹ ਵੀ ਸੰਬੰਧਕ ਦਾ ਕੰਮ ਹੈ। ਠੀਕ ਹੈ, ਅੱਜ ਮੇਰੇ ਨਾਲ ਜਾਵੇ, ਘਰ ਜਾਵੇਗਾ। ਉਪਰੋਕਤ ਵਾਕਾਂ ਵਿੱਚੋਂ ਤੋਂ, ਨੇ, ਨੂੰ, ਨਾਲ ਸੰਬੰਧਕ ਵਾਚਕ ਨਾਂਵ ਜਾਂ ਪੜਨਾਂਵ ਸ਼ਬਦ ਤੋਂ ਪਿੱਛੋਂ ਆਏ ਹਨ। ਉਪਰੋਕਤ ਸੰਬੰਧਕ ਕਾਰਕਾਰੀ ਚਿੰਨ੍ਹ ਦੀ ਭੂਮਿਕਾ ਨਿਭਾਉਂਦੇ ਹਨ। ਠੀਕ ਹੈ, ਨਾਲ, ਨੇ, ਨੂੰ, ਤੋਂ, ਇਹ ਜਿਹੜੇ ਹਨ ਇਹ ਸੰਬੰਧਕ ਦਾ ਕੰਮ ਕਰਦੇ ਹਨ। ਮਤਲਬ ਕਿ ਦੋ ਜਿੱਦਾਂ ਹੁਣ ਆਪਾਂ ਸੈਂਟੈਂਸ ਪਲੱਸ ਸੈਂਟੈਂਸ, ਜਿਹੜਾ ਪਲੱਸ ਹੈ, ਇਹਨਾਂ ਦੋਨਾਂ ਨੂੰ ਕਰਨ ਵਾਸਤੇ ਫਿਰ ਸਾਡਾ ਵਾਕ ਬਣਦਾ। ਉਸੇ ਤਰੀਕੇ ਨਾਲ ਜਿਹੜਾ ਇਸ ਨੂੰ ਸੰਬੰਧ ਦਾ ਜਿਹੜਾ ਕੰਮ ਕਰਦਾ, ਉਸ ਨੂੰ ਸੰਬੰਧਕ ਆਖਦੇ ਆ, ਵਾਕ ਵਿੱਚ ਸੰਬੰਧਕ। ਠੀਕ ਹੈ, ਇਹ ਵੀ ਆਉਣੇ ਬਹੁਤ ਜ਼ਰੂਰੀ ਹਨ।
ਅਗਲਾ ਆ ਜਾਂਦਾ ਸਾਡਾ ਵਾਕ ਵਿੱਚ ਯੋਜਕ, ਠੀਕ ਹੈ। ਯੋਜਕ ਸ਼ਬਦ ਵਾਕ ਵਿੱਚ ਆਏ ਦੋ ਵਾਕਾਂਸ਼ ਜਾਂ ਦੋ ਉਪਵਾਕਾਂ ਨੂੰ ਜੋੜਦਾ ਹੈ। ਇਸ ਲਈ ਆਮ ਤੌਰ ਤੇ ਯੋਜਕ ਸ਼ਬਦ ਜੋੜਨ ਜੋੜੇ ਜਾਣ ਵਾਲੇ ਵਾਕਾਂਸ਼ ਜਾਂ ਵਾਕਾਂ ਦੇ ਵਿਚਕਾਰ ਆਉਂਦਾ ਹੈ, ਠੀਕ ਹੈ। ਸੋਹਨ ਸੋਹਨ ਤੇ ਮੋਹਨ ਸਕੂਲ ਜਾ ਰਹੇ ਹਨ। ਸੋਹਨ ਤੇ ਮੋਹਨ, ਠੀਕ ਹੈ। ਤੇ ਸ਼ਬਦ ਜਿਹੜਾ ਆ ਗਿਆ, ਇਹ ਕੀ ਹੈ? ਯੋਜਕ। ਮੀਨਸ ਦੋਨਾਂ ਨੂੰ, ਦੋ ਜਿਹੜੇ ਹਨ ਪਾਰਟ, ਉਹਨਾਂ ਨੂੰ ਮਤਲਬ ਇੱਕ ਕੀਤਾ ਵਾਕ ਨੂੰ। ਸੋਹਨ ਤੇ ਮੋਹਨ ਸਕੂਲ ਜਾ ਰਹੇ ਹਨ। ਮੁੰਡੇ ਖੇਡ ਰਹੇ ਹਨ ਪਰ ਕੁੜੀਆਂ ਪੜ੍ਹ ਰਹੀਆਂ ਹਨ। ਪਰ ਜਿਹੜਾ ਸ਼ਬਦ ਆ ਗਿਆ, ਪਰ, ਠੀਕ ਹੈ, ਇਹ ਜਿਹੜਾ ਇਹ ਯੋਜਕ ਆ ਗਿਆ ਹੈ। ਮੀਨਸ ਦੋ ਅਲੱਗ-ਅਲੱਗ ਜਿਹੜੇ ਵਾਕ ਹਨ, ਉਹਨਾਂ ਨੂੰ ਜੋੜਨ ਵਾਸਤੇ ਜਿਹੜੇ ਸ਼ਬਦ ਵਰਤੇ ਜਾਂਦੇ ਹਨ, ਉਹਨਾਂ ਨੂੰ ਯੋਜਕ ਕਿਹਾ ਜਾਂਦਾ ਹੈ। ਹਾਂਜੀ, ਪਹਿਲੇ ਵਾਕ ਵਿੱਚ ਤੇ ਯੋਜਕ ਦੋ ਵਾਕਾਂਸ਼ ਨੂੰ ਜੋੜ ਰਿਹਾ ਹੈ ਅਤੇ ਦੂਸਰੇ ਵਾਕ ਵਿੱਚ ਪਰ ਯੋਜਕ ਦੇ ਦੋ ਉਪਵਾਕਾਂ ਨੂੰ ਆਪਸ ਵਿੱਚ ਜੋੜਦਾ ਹੋਇਆ ਸੰਯੁਕਤ ਵਾਕ ਦੀ ਸਿਰਜਣਾ ਕਰ ਰਿਹਾ ਹੈ, ਠੀਕ ਹੈ। ਮੀਨਸ ਆਦਾ ਉਹਨਾਂ ਵਾਕ ਕੰਪਲੀਟ ਕਰਨ ਵਾਸਤੇ ਉਹਨਾਂ ਤੇ ਜਿਹੜਾ ਆ ਇਹ ਯੋਜਕ ਸ਼ਬਦ ਵਰਤਿਆ ਤੇ ਇਹ ਮਤਲਬ ਇੱਥੇ ਤੱਕ ਜਿੱਦਾਂ ਮੁੰਡੇ ਖੇਡ ਰਹੇ ਹਨ, ਇੱਕ ਇੱਕ ਵਾਕ ਪੂਰਾ ਹੋ ਗਿਆ ਸਾਡਾ। ਕੁੜੀਆਂ ਪੜ੍ਹ ਰਹੀਆਂ ਹਨ, ਇਹ ਦੂਸਰਾ ਵਾਕ ਹੋ ਗਿਆ। ਪਰ ਜਿਹੜਾ ਪਰ ਸ਼ਬਦ ਹੈ, ਜੇ ਇੱਥੇ ਲੱਗ ਗਿਆ ਤੇ ਇਹ ਦੋ, ਮਤਲਬ ਕਿ ਜਿਹੜੀਆਂ ਇਹ ਦੋ ਵਾਕ ਹਨ, ਇਹਨਾਂ ਨੂੰ ਆਪਸ 'ਚ ਜਿਹੜਾ ਜੋੜਨ ਦਾ ਕੰਮ ਉਹਨੂੰ ਪਰ ਨੇ ਕੀਤਾ ਹੈ। ਇਸ ਨੂੰ ਅਸੀਂ ਵਾਕ ਯੋਜਕ ਆਖਦੇ ਹਾਂ। ਵਾਕ ਵਿੱਚ ਵਿਸਮਕ। ਵਿਸਮਕ ਵਿਸਮਕ ਸ਼ਬਦ ਆਮ ਤੌਰ ਤੇ ਵਾਕ ਦੇ ਆਰੰਭ ਵਿੱਚ ਹੀ ਆਉਂਦਾ ਹੈ, ਪਰ ਕਈ ਵਾਰ ਬੋਲਣ ਵਾਲਾ ਇਸ ਦੀ ਵਰਤੋਂ ਵਾਕ ਦੀ ਆਖਿਰ ਉੱਤੇ ਵੀ ਕਰ ਲੈਂਦਾ ਹੈ, ਜਿਵੇਂ ਵਾਹ, ਕਿੰਨਾ ਸੋਹਣਾ ਫੁੱਲ ਹੈ, ਠੀਕ ਹੈ। ਜਿਹੜਾ ਮਤਲਬ ਕਿ ਆਪਾਂ ਕੁਛ ਵੀ, ਆਪਾਂ ਕੋਈ ਵੀ ਵਰਡ ਬੋਲਦੇ ਹਾਂ, ਇੱਕਦਮ ਹੈਰਾਨੀ ਨਾਲ ਅਸੀਂ ਬੋਲਦੇ ਹਾਂ, ਠੀਕ ਹੈ, ਜਾਂ ਕੁਛ ਵੀ ਆ। ਜਿਵੇਂ ਉਦਾਹਰਨ ਦੇਵਾਂਗੀ, ਵਾਹ, ਕਿੰਨਾ ਸੋਹਣਾ ਫੁੱਲ ਹੈ। ਵਾਹ ਸ਼ਬਦ ਕੀ ਜਿਹੜਾ ਆ ਗਿਆ ਹੈ, ਇਹ ਸਾਡਾ ਕੀ ਹੈ? ਵਿਸਮਕ, ਠੀਕ ਹੈ। ਕਿਆ ਸੁੰਦਰ ਦ੍ਰਿਸ਼ ਹੈ, ਕਿ ਕਿੰਨਾ, ਕਿਹ ਕਿਹ ਤੋਂ ਭਾਵ ਕਿੰਨਾ ਵੀ ਹੋ ਜਾਂਦਾ, ਕਿੰਨਾ ਸੁੰਦਰ ਦ੍ਰਿਸ਼ ਹੈ, ਠੀਕ ਹੈ। ਕਿ ਇੱਕਦਮ ਮਤਲਬ ਖੁਸ਼ੀ ਵਾਲਾ, ਇੱਕ ਖੁਸ਼ੀ ਵਾਲਾ ਜਿਹੜਾ ਹੈ ਉਹ ਹੈ। ਤੇ ਇਸ ਨੂੰ ਅਸੀਂ ਵਿਸਮਿਕ ਕਹਾਂਗੇ, ਵਿਸਮਿਕ ਵਾਕ, ਜਿਹੜੇ ਕਿ ਵਾਕ ਵਿੱਚ ਜਿਹੜੇ ਆ ਸ਼ੁਰੂ ਵਿੱਚ ਵੀ ਲੱਗ ਸਕਦੇ ਹਨ, ਅੰਤ ਵਿੱਚ ਵੀ ਲੱਗ ਸਕਦੇ ਹਨ, ਠੀਕ ਹੈ। ਇੱਕਦਮ ਹੈਰਾਨੀਜਨਕ ਵਾਲੇ ਜਿਹੜੇ ਹਨ, ਜਿਹੜੇ ਕਿ ਆਹ ਦੇਖਿਓ, ਇੱਕ ਸਿੱਧੇ ਹੀ ਲਾਈਨਸ ਤੋਂ ਬਾਅਦ ਥੱਲੇ ਬਿੰਦੀ, ਠੀਕ ਹੈ। ਇਹਨਾਂ ਤੋਂ ਵੀ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਸਾਡੇ ਜਿਹੜੇ ਹਨ ਵਿਸਮਿਕ ਵਾਕ ਵਾਲਾ ਸੈਂਟੈਂਸ ਹੈ, ਲਾਈਨ ਹੈ, ਠੀਕ ਹੈ। ਅੱਜ ਦੀ ਮੇਰੀ ਵੀਡੀਓ ਇੱਥੇ ਤੱਕ ਹੀ ਸੀਗੀ। ਅਗਲੀ ਜਿਹੜੀ ਮੇਰੀ ਵੀਡੀਓ ਹੋਏਗੀ, ਉਹ ਵਾਕ ਵਿੱਚ ਵਾਕਾਂਸ਼ ਅਤੇ ਉਪਵਾਕ, ਠੀਕ ਹੈ, ਇਹਦੇ ਉੱਤੇ ਮੈਂ ਬਣਾਵਾਂਗੀ। ਅੱਜ ਦੀ ਵੀਡੀਓ ਮੇਰੀ ਜਿਹੜੀ ਜ਼ਿਆਦਾ ਲੰਬੀ ਨਾ ਹੋਣ ਕਰਕੇ ਮੈਂ ਇੱਥੇ ਤੱਕ ਹੀ ਆਪਣਾ ਸਮਾਪਤ ਕਰਦੀ ਹਾਂ। ਬਾਕੀ ਤੁਸੀਂ ਇਸ ਨੂੰ ਸਮਝਣ ਲਈ ਤੁਸੀਂ ਮੇਰੇ ਪਹਿਲਾਂ ਜਿਹੜਾ ਭਾਗ ਗਿਆਰਾਂ ਹੈ, ਉਸ ਨੂੰ ਜ਼ਰੂਰ ਦੇਖਿਓ। ਉਸ ਦੇ ਵਿੱਚ ਮੈਂ ਆਹ ਵਾਕ ਵਿਉਂਤ ਬਾਰੇ ਤੁਹਾਨੂੰ ਪੂਰਾ ਦੱਸਿਆ ਹੈ, ਵਾਕ ਬੋਧ ਬਾਰੇ ਦੱਸਿਆ ਹੈ, ਠੀਕ ਹੈ। ਅਤੇ ਅੱਜ ਦੇ ਜਿਹੜੇ ਮੇਰੀ ਭਾਗ ਬਾਰਾਂ ਸੀਗੀ, ਉਹ ਸੀਗੀ ਵਾਕ, ਮਤਲਬ ਕਿ ਜਿਹੜੇ ਵਾਕ ਦੇ ਵਿੱਚ ਸ਼ਬਦਾਂ ਦੇ ਵੱਖ-ਵੱਖ ਭੇਦ ਦੀ ਸਥਿਤੀ, ਕਿ ਇਹ ਸਥਿਤੀ ਜਿਹੜੀ ਹੈ ਉਹ ਕਿੱਥੇ ਲਗਾਉਂਦੇ ਹਨ ਔਰ ਇਹਨਾਂ ਦਾ ਪ੍ਰਯੋਗ ਕਿੱਦਾਂ ਹੁੰਦਾ ਹੈ, ਠੀਕ ਹੈ। ਬਾਕੀ ਵਾਕ ਜਿਹੜੀ ਹੈ, ਵਾਕ ਵਿੱਚ ਵਾਕਾਂਸ਼ ਅਤੇ ਉਪਵਾਕ ਮੇਰੀ ਤੇਰ੍ਹਵੀਂ ਵੀਡੀਓ ਹੋਏਗੀ। ਮਤਲਬ ਕਿ ਇਹ ਜਿਹੜਾ ਹੈ ਹੈਗਾ ਵਾਕ ਬੋਧ ਹੀ ਹੈ, ਲੇਕਿਨ ਅੱਗੇ ਉਸਦੇ ਜਿਵੇਂ ਆਪਾਂ ਕਹਿੰਦੇ ਹਾਂ ਉਹਨਾਂ ਦੀਆਂ ਉਦਾਹਰਨਾਂ ਜਿਹੜੀਆਂ ਹਨ, ਉਹ ਥੋੜ੍ਹੀਆਂ ਜ਼ਿਆਦਾ ਲੰਬੀਆਂ ਚੌੜੀਆਂ ਹਨ, ਜਾਂ ਇਹਨਾਂ ਦੇ ਜਿਹੜੇ ਇਹਨਾਂ ਨੂੰ ਕਿਵੇਂ ਅਸੀਂ ਵਰਤਣਾ ਹੈ, ਕਿਵੇਂ ਅਸੀਂ ਬੋਲਣਾ ਹੈ ਔਰ ਕਿਹੜੇ ਕਿਹੜੇ ਸ਼ਬਦ ਆਉਂਦੇ ਹਨ, ਸ਼ਬਦਾਂ ਦੇ ਬਾਰੇ ਮਤਲਬ ਕਿ ਜ਼ਿਆਦਾ ਡੀਪਲੀ ਜਿਹੜਾ ਉਹ ਦੱਸਿਆ ਹੈ। ਬਾਕੀ ਅੱਜ ਦੀ ਮੇਰੀ ਵੀਡੀਓ ਇੱਥੇ ਤੱਕ ਹੀ ਸੀਗੀ, ਸਮਾਪਤ ਹੁੰਦੀ ਹੈ। ਬਾਕੀ ਪਲੀਜ਼ ਮੇਰੀ ਵੀਡੀਓਜ਼ ਨੂੰ ਲਾਈਕ, ਕਮੈਂਟ, ਸ਼ੇਅਰ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਜਿਹੜੀਆਂ ਮੇਰੀਆਂ ਵੀਡੀਓਜ਼ ਹੈ ਉਹ ਅੱਗੇ ਆਉਂਦੀਆਂ ਰਹਿਣ ਤੁਹਾਨੂੰ। ਬੈਲ ਆਈਕਨ ਦਾ ਜਿਹੜਾ ਹੈਗਾ ਬਟਨ, ਉਹ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਜਿਹੜਾ ਉਹ ਮਿਲਦਾ ਰਹੇ ਨਾਲ ਦੀ ਨਾਲ। ਬਾਕੀ ਧੰਨਵਾਦ ਜੀ।